And our guests and all the mothers of our lovely students, on behalf of S G S family मैं सभी को यहाँ पे आने के लिए तहे दिल से धन्यवाद करती हूँ। Please clap for these mothers. These mothers. Mirror में देख के तो हम सब मेकअप कर लेते हैं, बट आज इस चीज का रिजल्ट मिलेगा कि बिना देखे अच्छे से मेकअप कौन करता है, क्योंकि समटाइम्स होता है कि ladies without mirror each and everything लगा लेते हैं, like lipstick and bindi. So experienced mothers यहाँ पे विनर होंगी। Very well done. Please clapping for these mothers. Yes ma'am, yes ma'am, please come on.
Very good, ma'am. Clapping everyone. ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ, ਨੱਚਦਾ ਜੋੜਾ, ਜੋੜਾ ਵੇ ਨਛੱਤਰਾ।
Yes, clap for these mothers. Very well done, ma'am. Very good. I again heartily welcome to all of you that you have spared your precious time for us. Students की हैं और सेकंड क्लास के स्टूडेंट्स की मदर्स हैं, प्लीज आप स्टेज पे नेक्स्ट गेम के लिए आइए। That you all are enjoying in these games and in this function. और भी बहुत से आपके लिए सरप्राइजेस एंड इंटरेस्टिंग गेम्स हैं। Very well done, ma'am. Yes ma'am, very good. Please clapping for हो जाए एक बार।
I am heartily thankful to all the mothers that they are showing their courage to come on the stage and play in these games. Very well done, ma'am. Yes, ma'am. Very well done. Requested to give a warm round of applause. Please एक बार जोर से तालियां कर दीजिए। Please clap for all the mothers. Now, I would like to request to our respected chairman, Sant Baba Buta Singh Ji, please come on to the stage to share his golden words. ਹੁਣ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬੂਟਾ ਸਿੰਘ ਜੀ ਨੂੰ ਸਟੇਜ ਤੇ ਸਟੇਜ ਤੇ ਬੁਲਾਉਣਾ ਚਾਹਾਂਗੀ।
ਮਾਨ ਤੇ ਸਨਮਾਨਯੋਗ ਜੀਐਸ ਕਾਨਵੈਂਟ ਸਕੂਲ ਦੇ ਪ੍ਰਿੰਸੀਪਲ ਮੈਡਮ ਪਰਮਿੰਦਰ ਕੌਰ, ਸੰਤ ਬਾਬਾ ਪੰਜਾਬ ਸਿੰਘ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਸਰਦਾਰ ਮਨਜੀਤ ਸਿੰਘ, ਸਮੂਹ ਸਟਾਫ ਔਰ ਤੀਆਂ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਬੱਚਿਆਂ ਦੇ ਮਦਰ ਔਰ ਸਮੂਹ ਸਟਾਫ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਪ੍ਰਿੰਸੀਪਲ ਪਰਮਿੰਦਰ ਕੌਰ ਨੇ ਕਾਫੀ ਦਿਨਾਂ ਤੋਂ ਲੈ ਕੇ ਜੋ ਤੀਆਂ ਦਾ ਤਿਉਹਾਰ ਮਨਾਉਣ ਵਾਸਤੇ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਉਦਮ ਕੀਤਾ। ਸਾਰੀਆਂ ਇਕੱਠੀਆਂ ਹੋ ਕੇ ਗਿੱਧਾ, ਭੰਗੜਾ, ਬੋਲੀਆਂ ਔਰ ਆਪਣਾ ਸਾਰਾ ਦੁੱਖ ਸੁੱਖ ਇਕੱਠੇ ਬੈਠ ਕੇ ਕਾਫੀ ਲੰਮਾ ਸਮਾਂ ਆਪੋ ਆਪਣੇ ਪੇਕੇ ਪਿੰਡ ਦੇ ਵਿੱਚ ਜਾ ਕੇ ਮਨਾਉਂਦੀਆਂ ਹੁੰਦੀਆਂ ਸੀ। ਆਪਣੇ ਨਗਰ ਦੇ ਵਿੱਚ ਵੀ ਆਪਣੇ ਸਾਹਮਣੇ ਇੱਕ ਆਹ ਬੋਰਡ ਲੱਗਿਆ ਹੋਇਆ, ਇਹ ਬੋਰਡ ਨੂੰ ਤੀਆਂ ਵਾਲਾ ਬੋਰਡ ਹੀ ਆਪਣੇ ਸਾਰੇ ਨਗਰ ਦੇ ਵਿੱਚ ਮਸ਼ਹੂਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀਐਸ ਕਾਨਵੈਂਟ ਸਕੂਲ ਤਾਜੋਕੇ ਵਿਖੇ ਜੋ ਤੀਆਂ ਦਾ ਤੀਜ ਦਾ ਤਿਉਹਾਰ ਦੇਸ਼ ਦੇ ਜਾਂ ਪੰਜਾਬ ਦੇ ਕੋਨੇ-ਕੋਨੇ ਤੇ ਜੋ ਇਸ ਤਿਉਹਾਰ ਦੇ ਵਿੱਚ ਆਪਣੀਆਂ ਕੁੜੀਆਂ ਚਿੜੀਆਂ ਆਪਣੇ ਪੇਕੇ ਪਿੰਡ ਆ ਕੇ ਆਪਣੇ ਸਾਰੇ ਦੁੱਖ ਸੁੱਖ ਜਾਂ ਸਾਲ ਦਾ ਇਕੱਠਾ ਕੀਤਾ ਹੋਇਆ, ਜੋ ਉਹਨਾਂ ਦਾ ਆਪਸ ਦੀ ਪਿਆਰ, ਸਾਰੀਆਂ ਕੁੜੀਆਂ ਚਿੜੀਆਂ ਇਕੱਠੀਆਂ ਹੋ ਕੇ ਗਿੱਧਾ, ਭੰਗੜੇ, ਬੋਲੀਆਂ ਪਾ ਕੇ ਆਪਣਾ ਮਨ ਪਰਚਾਵਾ ਕਰਦੇ ਹਨ। ਇਹ ਤੀਆਂ ਦਾ ਤਿਉਹਾਰ ਸਾਉਣ ਦੇ ਮਹੀਨੇ ਦੇ ਵਿੱਚ ਸਾਡੇ ਪੁਰਾਤਨ ਸਮੇਂ ਤੋਂ ਲੈ ਕੇ ਮਨਾਇਆ ਜਾਂਦਾ ਹੈ। ਸੋ ਇਹ ਤਿਉਹਾਰ ਅੱਜ ਸੰਤ ਬਾਬਾ ਪੰਜਾਬ ਸਿੰਘ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਵੀ ਮਨਾਇਆ ਗਿਆ ਔਰ ਜੀਐਸ ਕਾਨਵੈਂਟ ਸਕੂਲ ਤਾਜੋਕੇ ਵਿਖੇ ਵੀ ਬੜੀ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਮੈਡਮ ਪ੍ਰਵਿੰਦਰ ਕੌਰ ਜੀ ਸਾਡੇ, ਜਿਹੜੇ ਬੜੇ ਹੀ ਦਿਨ ਰਾਤ ਇਹ ਸੰਸਥਾ ਨੂੰ ਅੱਗੇ ਵਧਾਉਣ ਵਾਸਤੇ ਔਰ ਬੱਚਿਆਂ ਦੇ ਪੇਰੈਂਟਸ ਨੂੰ ਬੜਾ ਪਿਆਰ ਕਰਦੇ ਹੈ। ਜਦੋਂ ਵੀ ਕੋਈ ਦਿਨ ਤਿਉਹਾਰ ਆਉਂਦਾ ਹੈ, ਸਾਰੇ ਬੱਚਿਆਂ ਦੇ ਮਾਪਿਆਂ ਨੂੰ ਬੁਲਾ ਕੇ ਉਹ ਤਿਉਹਾਰ ਬੜੇ ਸ਼ਰਧਾ ਭਾਵਨਾ ਦੇ ਨਾਲ ਇਸ ਸੰਸਥਾ ਵੱਲੋਂ ਮਨਾਇਆ ਜਾਂਦਾ ਹੈ। ਸੋ ਅੱਜ ਦੇ ਇਸ ਤਿਉਹਾਰ ਦੇ ਉੱਤੇ ਜੋ ਜਿੰਨੇ ਵੀ ਬੱਚਿਆਂ ਦੇ ਮਾਪੇ ਆਏ ਹੈ, ਮਦਰ ਆਏ ਹੈ, ਸਾਰਿਆਂ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਭ ਤੋਂ ਪਹਿਲਾਂ ਤਾਂ ਮੈਂ ਤੀਜ ਦੇ ਇਸ ਤਿਉਹਾਰ 'ਤੇ ਸੈਂਟ ਜੀ ਐਸ ਕਾਨਵੈਂਟ ਸਕੂਲ ਦੀਆਂ ਸਾਰੀਆਂ ਮਦਰਸ ਨੂੰ, ਜਿਨ੍ਹਾਂ ਲਈ ਅਸੀਂ ਫਸਟ ਟਾਈਮ ਫਸਟ ਉਪਰਾਲਾ ਕੀਤਾ, ਬੁਲਾਇਆ ਉਹਨਾਂ ਨੂੰ, ਇਨਵਾਈਟ ਕੀਤਾ, ਉਹਨਾਂ ਨਾਲ ਸੈਲੀਬ੍ਰੇਟ ਕੀਤਾ, ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੀ ਹਾਂ। ਉਹ ਸਾਰੇ ਵਧਾਈ ਦੇ ਪਾਤਰ ਨੇ, ਕਿਉਂਕਿ ਇਸ ਸਕੂਲ ਨੇ ਸਾਰੇ ਏਰੀਏ ਦੇ ਵਿੱਚ ਫਸਟ ਟਾਈਮ ਇੱਦਾਂ ਦਾ ਸਟੈਪ ਚੁੱਕਿਆ ਹੈ ਕਿ ਮਦਰਸ ਨੂੰ ਅਸੀਂ ਇੱਕ ਸਪੈਸ਼ਲ ਫੀਲ ਕਰਾਉਣ ਦੇ ਲਈ ਤੀਜ ਦੇ ਫੈਸਟੀਵਲ 'ਤੇ ਬੁਲਾਇਆ। ਆਲਮੋਸਟ ਦੇਖਿਆ ਜਾਂਦਾ ਹੈ ਕਿ ਤੀਜ ਦੇ ਫੈਸਟੀਵਲ ਦੇ ਉੱਤੇ ਬੱਚਿਆਂ ਨਾਲ ਹੀ ਸੈਲੀਬ੍ਰੇਟ ਕਰਦੇ ਨੇ ਸਕੂਲ, ਪਰ ਸੈਂਟ ਜੀ ਐਸ ਕਾਨਵੈਂਟ ਸਕੂਲ ਇਸ ਏਰੀਏ ਦਾ ਇੱਦਾਂ ਦਾ ਸਕੂਲ ਬਣ ਗਿਆ ਜਿਹਨੇ ਮਦਰਸ ਨੂੰ ਸਪੈਸ਼ਲ ਫੀਲ ਕਰਾਉਣ ਲਈ ਤੀਜ ਦੇ ਤਿਉਹਾਰ ਉੱਤੇ ਬੁਲਾਇਆ ਔਰ ਸਾਰੀਆਂ ਮਦਰਸ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ, ਹੈਪੀ ਫੀਲ ਕਰ ਰਹੇ ਨੇ। ਰਿਫਰੈਸ਼ਮੈਂਟ ਜੋ ਸਕੂਲ ਵੱਲੋਂ ਉਹਨਾਂ ਨੂੰ ਪ੍ਰੋਵਾਈਡ ਕੀਤੀ ਗਈ, ਉਹ ਲਿੱਤੀ ਔਰ ਉਹਨਾਂ ਨੇ ਬਹੁਤ ਇੰਜੋਏ ਕੀਤਾ। Thank you to all the come here.
ਅੱਜ ਅਸੀਂ ਸੰਤ ਬਾਬਾ ਪੰਜਾਬ ਸਿੰਘ ਸੁਸਾਇਟੀ ਦੇ ਅੰਦਰ ਚੱਲ ਰਹੇ ਸਾਡੇ C B S E board ਦੇ school Saint G S convent school ਦੇ ਵਿੱਚ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਤੀਆਂ ਹਰਿਆਵਲ ਤੀਜ, ਹਰਿਆਲੀ ਦਾ ਪ੍ਰਤੀਕ, ਖੁਸ਼ੀਆਂ ਦਾ ਪ੍ਰਤੀਕ, ਇੱਕ ਧੀਆਂ ਭੈਣਾਂ ਲਈ, ਬੇਟੀਆਂ ਲਈ ਬਹੁਤ ਵਧੀਆ ਤਿਉਹਾਰ ਹੈ। ਮੈਂ ਇਸ ਦਿਨ ਇਹੀ ਕਹੂੰਗੀ ਕਿ ਵੀ ਸਾਡੀਆਂ ਬੇਟੀਆਂ ਨੂੰ ਉਤਸ਼ਾਹ ਕਰਨ ਵਾਲਾ ਤਿਉਹਾਰ ਹੈ ਅਤੇ ਜੇ ਜਿੱਥੇ ਸਾਡੀਆਂ ਬੇਟੀਆਂ ਦਾ ਨਾਮ ਆ ਜਾਂਦਾ, ਉਸ ਚੀਜ਼ ਨੂੰ ਮਨਾ ਕੇ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ। ਅਤੇ ਤੀਆਂ ਦਾ ਤਿਉਹਾਰ, ਹਰਿਆਵਲ ਤੀਜ ਦਾ ਤਿਉਹਾਰ ਸਾਡੀਆਂ ਸਾਰੀਆਂ ਮਾਵਾਂ, ਭੈਣਾਂ, ਧੀਆਂ ਦੇ ਜ਼ਿੰਦਗੀ ਦੇ ਵਿੱਚ ਹਰਿਆਵਲ ਖੁਸ਼ੀਆਂ ਲੈ ਕੇ ਆਵੇ।
ਮੈਮ, ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੈਸੇਜ ਮੇਰਾ ਇਹੀ ਹੈ ਕਿ ਸ੍ਰਿਸ਼ਟੀ ਦੇ ਸਰਜਣਹਾਰ ਬੇਟੀ, ਇੱਕ ਮਾਂ ਹੈ ਅਤੇ ਇਹਨਾਂ ਦੀ ਜ਼ਿੰਦਗੀ ਵਿੱਚ ਹਮੇਸ਼ਾ ਹੀ ਹਰਿਆਵਲ ਰਹਿਣੀ ਚਾਹੀਦੀ ਹੈ। ਕੋਈ ਵੀ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ, ਜਿੱਦਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਿਹਾ ਵੀ ਛੋਟੇ ਛੋਟੀਆਂ ਬੱਚਿਆਂ ਨਾਲ ਮੰਦਭਾਗੀਆਂ ਘਟਨਾ ਹੁੰਦੀਆਂ ਹੈ ਨਾ। ਸਮਾਜ ਦੇ ਵਿੱਚ ਔਰਤਾਂ ਦਾ ਜਿਹੜਾ ਹੈਗਾ ਰੁਤਬਾ ਬਹੁਤ ਘੱਟ ਹੈਗਾ, ਉਹਨੂੰ ਬਰਕਰਾਰ ਰੱਖਿਆ ਜਾਵੇ ਅਤੇ ਸਾਡੇ ਸਾਰੇ ਜਿਹੜੇ ਸਮਾਜ ਦੀ ਸੋਚ ਇੰਨੀ ਵਧੀਆ ਹੋਣੀ ਚਾਹੀਦੀ ਹੈ ਬੇਟੀਆਂ ਦੇ ਪੱਖ ਦੇ ਵਿੱਚ ਅਤੇ ਸਾਡਾ ਪੰਜਾਬ ਰੰਗਲਾ ਹੋਣਾ ਚਾਹੀਦਾ, ਕੋਈ ਕੋਈ ਇਹੋ ਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਦੂਸਰੇ ਪੱਖੇ ਮੈਂ ਕੁੜੀਆਂ ਨੂੰ ਵੀ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਤੁਸੀਂ ਬੇਟਾ ਆਪਦੇ ਆਪ 'ਚ ਇੰਨੀਆਂ ਬੋਲਡ ਹੋ ਜਾਓ, ਇੰਨੀਆਂ ਸ਼ਕਤੀ ਬਣ ਜਾਓ, ਕਿਉਂਕਿ ਸਾਰੀਆਂ ਬੇਟੀਆਂ ਆਦਿ ਸ਼ਕਤੀ ਦਾ ਰੂਪ ਹੈ, ਮਾਂ ਪਾਰਵਤੀ ਦਾ ਰੂਪ ਹੈ, ਠੀਕ ਹੈ।
ਉਹਨੇ ਮਾਤਾ।
ਅਤੇ ਆਦਿ ਸ਼ਕਤੀ ਇਹ ਆਪਣੇ ਆਪ ਦੇ ਵਿੱਚ ਇੱਕ ਪਾਵਰ ਹੈ ਵੀ ਤੁਸੀਂ ਇੰਨੀ ਵਿਟੋ ਪਾਵਰ ਬਣ ਜਾਓ ਵੀ ਤੁਹਾਡੇ ਸਾਹਮਣੇ ਕੋਈ ਵੀ ਠਹਿਰ ਨਾ ਸਕੇ ਅਤੇ ਕੋਈ ਤੁਹਾਡੇ ਨਾਲ ਕੋਈ ਮੰਦਭਾਗੀ ਘਟਨਾ ਨਾ ਕਰ ਸਕੇ। ਅਤੇ ਬਾਕੀ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਵੀ ਹਮੇਸ਼ਾ ਸੱਚ ਅਤੇ ਸੱਚਾਈ ਦੀਆਂ ਪ੍ਰਤੀਕ ਸਾਡੀਆਂ ਧੀਆਂ ਨੂੰ ਹੌਸਲਾ ਬੁਲੰਦ ਰੱਖੋ ਅਤੇ ਜਿਹੜੇ ਹ ਹੈਵਾਨ ਇਹਨਾਂ ਦੇ ਮਾੜੀ ਨਜ਼ਰ ਰੱਖਦੇ ਆ, ਉਹਨਾਂ ਨੂੰ ਸਜ਼ਾਵਾਂ ਦਿਓ ਅਤੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।